ਇੱਕ ਕਿਸਾਨ ਸੀ, ਉਹਦੇ ਕੋਲੇ ਸੌ ਘੋੜੇ ਸੀਗੇ। ਉਹ ਢੋਆ ਢਵਾਈ ਦਾ ਕੰਮ ਕਰਦਾ ਸੀ, ਘੋੜਿਆਂ ਦੇ ਕੋਲੋਂ ਉਹੀ ਹੈਲਪ ਲੈਂਦਾ ਸੀ। ਅਤੇ ਜਦੋਂ ਮਰਨ ਕਿਨਾਰੇ ਹੋ ਗਿਆ ਤਾਂ ਉਸਨੇ ਆਪਣੇ, ਉਹਦੇ ਦੋ ਪੁੱਤਰ ਸੀ, ਉਸਨੇ ਆਪਣੇ ਵੱਡੇ ਪੁੱਤਰ ਨੂੰ ਸੱਦਿਆ ਅਤੇ ਕਹਿਣ ਲੱਗਿਆ ਵੀ ਮੇਰੇ ਤੋਂ ਬਾਅਦ ਵੀ ਤੁਸੀਂ ਇਹ ਦੋਹੇ ਜਣਿਆਂ ਨੇ ਅੱਧੋ ਅੱਧ ਘੋੜੇ ਲੈ ਲੈਣੇ ਆ ਅਤੇ ਉਹਦੇ ਨਾਲ ਤੂੰ ਨਾ ਫਰਕ ਨਾ ਕਰੀਂ ਛੋਟੇ ਮੁੰਡੇ ਨਾਲ। ਵੱਡਾ ਮੁੰਡਾ ਸੀ ਉਹ ਬਾਈ ਸਾਲ ਦਾ ਸੀ, ਛੋਟਾ ਸਤਾਰਾਂ ਸਾਲ ਦਾ ਸੀ। ਜਦੋਂ ਉਹ ਕਿਸਾਨ ਅੱਖਾਂ ਮੀਚ ਗਿਆ ਤਾਂ ਵੱਡੇ ਭਰਾ ਨੇ ਇਹ ਸੋਚਿਆ ਵੀ ਚੱਲ ਮੈਂ ਪਚਾਨਵੇਂ ਛਿਆਨਵੇਂ ਕਿਉਂ ਨੜਿਨਵੇਂ ਘੋੜੇ ਮੈਂ ਰੱਖ ਲੈਂਦਾ। ਉਹਨੇ ਨੜਿਨਵੇਂ ਰੱਖ ਲਏ, ਉਹਦੇ ਵਿੱਚੋਂ ਇੱਕ ਘੋੜਾ ਆਪਦੇ ਛੋਟੇ ਭਰਾ ਨੂੰ ਦੇ ਤਾ ਅਤੇ ਛੋਟੇ ਭਰਾ ਦੇ ਆਲੇ ਦੁਆਲੇ ਵਾਲੇ ਲੋਕ ਕਹਿਣ ਲੱਗੇ ਵੀ ਇਹਨੂੰ ਤੂੰ ਅੱਧ ਦੇ ਦੇ। ਉਹ ਕਹਿੰਦਾ ਨਹੀਂ, ਇਹਦੇ ਤੋਂ ਸਾਂਭਣੇ ਨਹੀਂ ਗੇ। ਅਤੇ ਕਰਦੇ ਕਰਾਉਂਦੇ ਬਈ ਬਹੁਤ ਉਹ ਤਾਂ ਬਾਹਲਾ ਔਖਾ ਹੋਇਆ ਕਰੇ, ਕਿਉਂਕਿ ਉਹਨੂੰ ਤਬੇਲਾ ਬਣਾਉਣਾ ਪਿਆ ਉਹਦੇ ਵਾਸਤੇ, ਰੱਖਣ ਵਾਸਤੇ ਬੰਦੇ ਵੀ ਰੱਖਣ ਵਾਸਤੇ, ਕੋਈ ਪਾਣੀ ਪਿਆਉਣ ਵਾਲਾ, ਕੋਈ ਉਹਨਾਂ ਨੂੰ ਨਵ੍ਹਾਉਣ ਵਾਲਾ ਘੋੜਿਆਂ ਨੂੰ। ਉਹਨੂੰ ਵਾਹਵਾ ਵੱਡਾ ਸਾਰਾ ਕੰਮ ਕਰਨਾ ਪਿਆ। ਇੱਧਰ ਉਹਦੇ ਕੋਲ ਇੱਕ ਹੀ ਘੋੜਾ ਸੀ, ਉਹ ਆਪਦੇ ਘੋੜੇ ਦੇ ਉੱਤੇ ਢੋਆ ਢਵਾਈ ਦਾ ਕੰਮ ਕਰਦਾ ਅਤੇ ਆਪਦਾ ਗੁਜ਼ਾਰਾ ਕਰਦਾ ਅਤੇ ਆਪਦਾ ਬੱਚਿਆਂ ਨੂੰ ਪਾਲਦਾ। ਅਤੇ ਇੱਕ ਦਿਨ ਕੀ ਹੋਇਆ, ਜਿਹੜਾ ਵੱਡਾ ਸੀਗਾ ਉਹ ਆਖਦਾ ਵੀ ਮੇਰੀ ਇੱਜ਼ਤ ਤਾਂ ਬਣੂਗੀ ਜੇ ਮੇਰੇ ਕੋਲ ਸੌ ਘੋੜੇ ਮੇਰੇ ਕੋਲੇ ਹੁੰਦੇ ਤਾਂ। ਉਹ ਕਹਿੰਦਾ ਆਪਦੇ ਛੋਟੇ ਭਰਾ ਨੂੰ ਕਹਿੰਦਾ, ਜੇ ਤੂੰ ਮੈਨੂੰ ਆਹ ਵੀ ਘੋੜਾ ਦੇ ਦੇ ਤਾਂ ਮੇਰੇ ਸੌ ਘੋੜੇ ਹੋ ਜਾਣ। ਉਹ ਕਹਿੰਦਾ ਲੈ ਲਾ। ਉਹਨੇ ਉਹ ਵੀ ਘੋੜਾ ਦੇ ਤਾ, ਆਪ ਬੇਫਿਕਰ ਫਰੀ ਹੋ ਕੇ ਚੱਲਣ ਲੱਗ ਗਿਆ। ਆਪਦਾ ਗੁਜ਼ਾਰਾ ਉਹਦਾ ਚੱਲੀ ਜਾਂਦਾ, ਜਿੰਨਾ ਕਮਾਉਂਦਾ ਸੀ ਓਨਾ ਕੁ ਖਾ ਲੈਂਦਾ ਸੀ। ਅਤੇ ਪਰ ਵੱਡਾ ਭਰਾ ਜਿਹੜਾ ਉਹਨੂੰ ਨਾ ਰੈਸਟ ਸੀ, ਕਿਉਂਕਿ ਸਾਰਾ ਦਿਨ ਉੱਥੇ ਧੱਕੇ ਖਾਂਦਾ ਰਹਿੰਦਾ ਸੀ, ਕੋਈ ਵੀ ਕੰਮ ਨਹੀਂ ਸੀ ਹੋਰ ਕਰ ਸਕਦਾ। ਅਤੇ ਇਸ ਤਰ੍ਹਾਂ ਆਪਾਂ ਆਖਦੇ ਹਾਂ ਵੀ ਇਸ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਆ, ਇੱਕ ਤਾਂ ਉਹ ਆ ਜਿਹੜੇ ਚੀਜ਼ਾਂ 'ਤੇ ਹੀ ਭਰੋਸਾ ਕਰਦੇ ਆ ਅਤੇ ਉਹਨਾਂ ਚੀਜ਼ਾਂ ਨੂੰ ਲੈ ਕੇ।